ਹੈਲਪ ਨਹੀਂ ਕਿਸੇ ਨੇ ਕੀਤੀ, ਭਾਜੀ ਰਾਮੂਵਾਲੀਏ ਨੇ ਕੀਤੀ, ਉਹਨਾਂ ਨੇ ਹੀ ਜੇਲ੍ਹ ਚੋਂ ਕਢਵਾਇਆ।
ਹੂੰ ਹੂੰ
ਨਾ ਕਢਵਾਉਂਦੇ ਤਾਂ ਉਹਨਾਂ ਦੀਆਂ ਹੱਡੀਆਂ ਹੀ ਆਉਣੀਆਂ ਸੀਗੀਆਂ। ਤਾਂ ਪਤਾ ਨਹੀਂ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਇਹਨਾਂ ਨੇ ਹੀ ਮਦਦ ਕੀਤੀ।
ਜੇ ਮੈਂ ਮੁੱਖ ਮੰਤਰੀ ਹੁੰਦਾ, ਮੈਂ ਆਹ ਬੰਦੀ ਸਿੰਘਾਂ ਦਾ ਵੀ ਰਾਹ ਕੱਢ ਦਿੰਦਾ। ਕੇਜਰੀਵਾਲ ਨੇ ਆਪਦੀ ਕੈਬਨਿਟ 'ਚ ਇੱਕ ਵੀ ਸਿੱਖ ਮੰਤਰੀ ਨਹੀਂ ਬਣਾਇਆ। ਤੁਸੀਂ ਪੰਜਾਬ ਦਾ ਰਾਜ ਹੀ ਉਹਨਾਂ ਨੂੰ ਦੇਤਾ। ਜੇ ਵਰਿਆਮ ਸਿੰਘ ਨੂੰ ਜੇਲ੍ਹ 'ਚੋਂ ਮੈਂ ਨਾ ਛੱਡਦਾ ਕਹਿ ਕੇ ਗਏ ਕਿ ਨਹੀਂ?
ਹੂੰ
ਪੋਤੀ ਨੇ ਵੀ ਕਿਹਾ, ਪੋਤੇ ਨੇ ਵੀ, ਨੂੰਹ ਨੇ ਵੀ, ਔਰ ਰੋਈ ਗਏ ਆ।
ਨਹੀਂ
ਘਰ ਦੇ ਬਹੁਤ ਹੀ ਲੋ ਔਖੇ ਹਾਲਾਤ ਹੈ। ਉੱਥੇ ਕਹਿੰਦਾ ਕਿ ਅਸੀਂ ਸੈਟਲ ਹੋ ਜਾਂਗੇ, ਸਾਡੀ ਵੀ ਲਾਈਫ ਬਣ ਜੂਗੀ। ਭਾਈ ਕਰਨੈਲ ਸਿੰਘ ਪੰਜੋਲੀ ਨੇ ਸਾਡੀ ਬਹੁਤ ਹੈਲਪ ਕੀਤੀ
ਸਾਡੀ ਮਦਦ ਕਰਦੇ।
ਹੂੰ
ਅਤੇ ਭਾਈ ਬਲਵੰਤ ਸਿੰਘ ਰਾਮੂਵਾਲੀਆ ਜੀ ਨੇ ਵੀ ਕੀਤੀ। ਇੱਕ ਫੈਮਿਲੀ ਹੀ ਉਹਨਾਂ ਨੇ ਸਾਨੂੰ ਬਣਾ ਲਿਆ ਆਪਣੀ।
ਉੱਦਾਂ ਸਾਨੂੰ
ਮਾਰਿਆ ਫੋਨ ਬਰੇਲੀ ਦੇ ਸੁਪਰਡੈਂਟ ਜੇਲ੍ਹ ਨੂੰ। ਮੈਂ ਕਿਹਾ ਵਰਿਆਮ ਸਿੰਘ? ਕਹਿੰਦਾ ਹੈ ਜੀ, ਉਹ ਸਿੱਖ ਹੈ। ਮੈਂ ਕਿਹਾ ਸਿੱਖ? ਹਾਂ ਜੀ, ਉਹ ਪੂਜਾ ਪਾਠ ਕਰਤਾ ਹੈ ਜੋ ਗੁਰਬਾਣੀ ਹੈ।
ਹੂੰ
ਤੇ ਮੈਂ ਕਿਹਾ ਫੇਰ? ਕਹਿੰਦਾ ਸਤਾਈਸ ਬਰਸ ਹੋ ਗਏ। ਮੈਂ ਕਿਹਾ ਕੋਈ ਜ਼ਮਾਨਤ? ਕਹਿੰਦਾ ਕੋਈ ਜ਼ਮਾਨਤ ਨਹੀਂ, ਕਭੀ ਬਾਹਰ ਨਹੀਂ ਗਿਆ, ਨੋ ਪੈਰੋਲ। ਮੈਂ ਕਿਹਾ ਆ ਜਾ ਫਿਰ, ਇਧਰ ਆ ਗਿਆ ਗੁਰੂ ਦਾ ਸੇਵਕ।
ਇੱਥੋਂ ਦੇ ਸਿਸਟਮ ਤੋਂ ਵੀ ਦੁਖੀ ਹਾਂ, ਜਿੱਦਾਂ ਦੀ ਇੱਥੇ ਦੁਨੀਆ ਹੈ, ਹਾਲਾਤ
ਹਾਲਾਤ ਆ
ਹੂੰ ਹੂੰ
ਹੈ।
ਘਰ ਦੇ।
ਘਰ ਦੇ ਬਹੁਤ ਹੀ ਲੋ ਔਖੇ ਹਾਲਾਤ ਹੈ। ਉੱਥੇ ਕਹਿੰਦਾ ਕਿ ਅਸੀਂ ਸੈਟਲ ਹੋ ਜਾਂਗੇ, ਸਾਡੀ ਵੀ ਲਾਈਫ ਬਣ ਜੂਗੀ।
ਹੂੰ ਹੂੰ ਤੇ ਜਿਵੇਂ ਸ਼੍ਰੋਮਣੀ ਕਮੇਟੀ ਹੈਗੀ ਆ ਜਾਂ ਹੋਰ ਜਿਹੜੀ ਸਿੱਖ ਜਥੇਬੰਦੀਆਂ ਨੇ, ਈਵਨ ਅਕਾਲੀ ਦਲ, ਉਹ ਤਾਂ ਸਾਰੇ ਏਡੀ ਵੱਡੀ ਢੀਂਗਾ ਮਾਰ ਰਹੇ ਨੇ ਵੀ ਅਸੀਂ ਬੰਦੀ ਸਿੰਘਾਂ ਦੀ ਬਾਂਹ ਫੜ ਰਹੇ ਹਾਂ, ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜ
ਹਾਂਜੀ।
ਸਾਡੀ ਕਿਸੇ ਨੇ ਮਦਦ ਸਾਡੀ ਰਾਮੂਵਾਲੀਏ ਜੀ ਭਾਜੀ ਨੇ ਮਦਦ ਕੀਤੀ।
ਰਹੇ, ਤੇ ਫਿਰ ਤੁਹਾਡੇ ਕਿਸੇ
ਉਹਨਾਂ ਨੇ ਸਾਡੀ ਹੈਲਪ ਕੋਈ ਨਹੀਂ ਕੀਤੀ ਹੈਗੀ।
ਹਾਂਜੀ, ਇਹੀ ਸਾਡੀ
ਹਾਂ
ਭਾਈ ਕਰਨੈਲ ਸਿੰਘ ਪੰਜੋਲੀ ਨੇ ਸਾਡੀ ਬਹੁਤ ਹੈਲਪ ਕੀਤੀ
ਮਦਦ ਕਰਦੇ ਆ।
ਹੂੰ
ਅਤੇ ਭਾਈ ਬਲਵੰਤ ਸਿੰਘ ਰਾਮੂਵਾਲੀਆ ਜੀ ਨੇ ਵੀ ਕੀਤੀ।
ਹੂੰ
ਪਿਛਲੇ ਹੀ ਸਾਲ ਸਾਡੀ ਬਲਵਿੰਦਰ ਸਿੰਘ ਰਾਮੂਵਾਲ ਬਲਵਿੰਦਰ ਸਿੰਘ ਜੀ ਨੇ, ਅੰਕਲ ਜੀ ਨੇ ਸਾਡੀ ਹੈਲਪ ਬਹੁਤ ਕੀਤੀ ਸੀ।
ਹੂੰ ਹੂੰ
ਅੰਮ੍ਰਿਤਸਰ ਬੁਲਾਇਆ ਸੀ ਸਾਨੂੰ।
ਸਿੱਖ ਫੈਡਰੇਸ਼ਨ ਯੂਕੇ ਵੱਲੋਂ ਹੀ ਕਰਵਾਈ ਸੀਗੀ।
ਹਾਂਜੀ,
ਹੂੰ
ਉਹਨਾਂ ਨੇ ਸਾਨੂੰ ਅੰਮ੍ਰਿਤਸਰ ਸੱਦ ਕੇ ਸਨਮਾਨਿਤ ਕੀਤਾ ਸੀਗਾ।
ਓਕੇ।
ਹਾਂਜੀ।
ਤੁਸੀਂ ਰਾਮੂਵਾਲੀਆ ਸਾਹਿਬ ਦੇ ਨਾਲ ਸੰਪਰਕ ਵਿੱਚ ਕਿਵੇਂ ਆਏ?
ਜਦੋਂ ਦਾਦਾ ਜੀ ਜੇਲ੍ਹ 'ਚੋਂ ਛੁੱਟੇ ਸੀਗੇ,
ਉਦੋਂ ਅਸੀਂ ਆਏ।
ਉਦੋਂ?
ਉਦੋਂ ਹੀ ਅਸੀਂ ਇੱਕ ਫੈਮਿਲੀ ਹੀ ਉਹਨਾਂ ਨੇ ਸਾਨੂੰ ਬਣਾ ਲਿਆ ਆਪਣੀ।
ਹਾਂਜੀ, ਉੱਦਾਂ ਸਾਨੂੰ
ਓਕੇ।
ਹਾਂਜੀ।
ਕੀ ਹੁਣ ਕੀ ਡਿਮਾਂਡ ਕਰਦੇ ਹੋ ਤੁਸੀਂ?
ਹੁਣ ਅੰਕਲ ਜੀ, ਮੇਰੀ ਤਾਂ ਪਲੱਸ ਟੂ ਹੋ ਚੁੱਕੀ ਆ, ਮੇਰੀ ਭੈਣ ਦੀ ਪਲੱਸ ਟੂ ਹੁੰਦੀ ਪਈ ਆ, ਉਹ ਫੀਸ ਕਰਕੇ ਰੁਕੀ ਆ।
ਹੂੰ ਹੂੰ ਓਕੇ।
ਪਿਛਲੇ ਸਾਲ ਵੀ ਫੀਸ ਤੋਂ ਰਹਿ ਗਈ, ਐਰਕੀ ਸਾਲ ਫਿਰ ਗੈਪ ਪੈ ਜਾਣਾ।
ਹੂੰ ਓਕੇ।
ਹਾਂਜੀ, ਅਤੇ ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਵੀ ਵੱਧ ਤੋਂ ਵੱਧ ਪੜ੍ਹਾਂ ਜਾਂ ਕੋਈ ਮੇਰੀ ਜੋਬ ਕਰਵਾ ਵਧੀਆ ਲੱਗਾ, ਜੋ ਕਿ ਮੈਂ ਆਪਣਾ ਭਵਿੱਖ ਬਣਾ ਸਕਾਂ।
ਜੋਬ ਕਰਵਾ ਲੱਗਾ। ਓਕੇ।
ਇਹ ਮਾਮਲਾ ਵਾ ਕਿ ਸਾਡੇ ਮਤਲਬ ਸਾਡੀ ਹੈਲਪ ਨਹੀਂ ਕਿਸੇ ਨੇ ਕੀਤੀ, ਭਾਜੀ ਰਾਮੂਵਾਲੀਏ ਨੇ ਕੀਤੀ, ਉਹਨਾਂ ਨੇ ਹੀ ਜੇਲ੍ਹ ਚੋਂ ਕਢਵਾਇਆ।
ਹੂੰ ਹੂੰ ਹੂੰ
ਨਾ ਕਢਵਾਉਂਦੇ ਤਾਂ ਉਹਨਾਂ ਦੀਆਂ ਹੱਡੀਆਂ ਹੀ ਆਉਣੀਆਂ ਸੀਗੀਆਂ। ਅਤੇ ਉਹ ਤੋਂ ਬਾਅਦ ਵਿੱਚ ਵੀ ਹੁਣ ਵੀ ਉਹੀ ਹੈਲਪ ਕਰ ਰਹੇ ਨੇ, ਉਹਨਾਂ ਨੇ ਹੀ ਸਾਡਾ ਕਿਰਾਇਆ ਪਾਇਆ, ਹੁਣ ਜਾਣ ਦਾ ਵੀ ਉਹਨਾਂ ਨੇ ਹੀ ਪਾਉਣਾ ਸਾਡਾ ਕਿਰਾਇਆ। ਅਤੇ ਦੋ ਬੇਟੀਆਂ ਮੇਰੀਆਂ, ਇੱਕ ਬੇਟਾ ਵਾ। ਅਤੇ ਇਸ ਕਰਕੇ ਮੈਂ ਚਾਹੁਣ ਡਈ ਹਾਂ ਕਿ ਇੱਕ ਕਿੱਲਾ ਪੈਲੀ ਆ ਅਤੇ ਉੱਥੇ ਵੀ ਪਾਣੀ ਆ ਜਾਂਦਾ ਨਦੀ ਦਾ, ਉਹ ਵੀ ਮਤਲਬ ਫਸਲ ਨਹੀਂ ਹੋ ਰਹੀ।
ਤੁਸੀਂ ਵਰਿਆਮ ਸਿੰਘ ਦੇ ਕੀ ਲੱਗਦੇ ਹੋ?
ਅਸੀਂ ਉਹਨਾਂ ਦੇ ਨੂੰਹ।
ਅੱਛਾ, ਤੁਸੀਂ ਉਹਨਾਂ ਦੇ ਨੂੰਹ। ਓਕੇ।
ਹਾਂਜੀ ਹਾਂਜੀ, ਅਸੀਂ ਉਹਨਾਂ ਦੇ ਨੂੰਹ।
ਇਹ ਪੋਤੇ ਤੇ ਪੋਤੀ?
ਹਾਂਜੀ ਹਾਂਜੀ, ਇੱਕ ਹੋਰ ਆ ਪੋਤੀ ਹੈ ਜੀ।
ਓਕੇ।
ਹਾਂਜੀ, ਤਾਂ ਉਹ ਅਸੀਂ ਚਾਹ ਸੋਚ ਰਹੇ ਹਾਂ ਕਿ ਇਹਨਾਂ ਦੀ ਮਤਲਬ ਸਾਡੇ ਕੋਲ ਆਪਦੇ ਜੋਗਾ ਤਾਂ ਗੁਜ਼ਾਰਾ ਨਹੀਂ, ਅਸੀਂ ਇਹਨਾਂ ਨੂੰ ਕਿੱਥੋਂ ਪੜ੍ਹਾਵਾਂ ਲਿਖਾਵਾਂਗੇ।
ਹੂੰ ਹੂੰ
ਤਾਂ ਅਸੀਂ ਇਹ ਸੋਚ ਰਹੇ ਸਾਡੀ ਕੋਈ ਹੈਲਪ ਕਰ ਸਕੇ।
ਹੁਣ ਤੱਕ ਜਿਵੇਂ ਸ਼੍ਰੋਮਣੀ ਕਮੇਟੀ ਕਹੀ ਜਾਂਦੀ ਹੈਗੀ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰੀ ਜਾਂਦੀ ਹੈ, ਬੰਦੀ ਸਿੰਘਾਂ ਦੇ ਪਰਿਵਾਰਾਂ ਦੇ ਜਿਹੜੀ ਗੱਲ ਕਰੀ ਜਾਂਦੀ ਹੈ, ਉਹਨਾਂ ਨੇ ਕੋਈ ਮਦਦ ਕੀਤੀ ਕੋਈ?
ਹਾਂਜੀ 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 ਹਾਂਜੀ, ਉਹਨਾਂ ਨੇ ਕੋਈ ਮਦਦ ਨਹੀਂ ਕੀਤੀ, ਪਤਾ ਨਹੀਂ ਪਤਾ ਨਹੀਂ ਲੱਗਾ ਜਾਂ ਉੱਦਾਂ ਹੀ ਨਹੀਂ ਕੀਤੀ ਉਹਨਾਂ ਸਾਡੀ ਮਦਦ, ਇਹ ਨਹੀਂ ਸਾਨੂੰ ਪਤਾ।
ਓਕੇ, ਇਹ ਕਿਵੇਂ ਹੋ ਸਕਦਾ ਵੀ ਸ਼੍ਰੋਮਣੀ ਕਮੇਟੀ ਨੂੰ ਨਾ ਪਤਾ ਹੋਵੇ ਭਾਈ ਵਰਿਆਮ ਸਿੰਘ ਬਾਰੇ?
ਹਾਂਜੀ ਹਾਂਜੀ, ਤਾਂ ਪਤਾ ਨਹੀਂ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਇਹਨਾਂ ਨੇ ਹੀ ਮਦਦ ਕੀਤੀ। ਹਾਂਜੀ ਹਾਂਜੀ।
ਅੱਗੇ ਤੁਹਾਡਾ ਨਾਂ ਕੀ ਹੈ?
ਜੁਗਰਾਜ ਸਿੰਘ।
ਕੀ ਕਰਦੇ ਹੋ ਤੁਸੀਂ?
ਮੈਂ ਸਟੱਡੀ ਕਰਦਾ ਹਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ, ਥੋੜ੍ਹੀ ਬਹੁਤੀ ਕਰੇ ਕੋਈ, ਪਰ ਹੈਲਪ ਜ਼ਰੂਰ ਕਰੇ।
ਕਿਵੇਂ ਦੀ ਤੁਸੀਂ ਹੈਲਪ ਚਾਹੁੰਦੇ ਹੋ?
ਸਾਡੀ ਕੋਈ ਮਾੜਾ ਮੋਟਾ ਕੋਈ ਦੁਕਾਨ ਦਕੂਨ ਪਾ ਦੇ ਸਾਨੂੰ ਕੋਈ, ਸਾਡਾ ਘਰ ਦਾ ਗੁਜ਼ਾਰਾ ਚੱਲਦਾ ਰਹੇ।
ਸਟੱਡੀ ਕਿਹੜੀ ਉਹਦੇ 'ਚ ਕਰ ਰਹੇ ਹੋ ਤੁਸੀਂ?
Study ninth class.
Ninth class 'ਚ ਕਰ ਰਹੇ ਹੋ। ਕੀ ਤੁਹਾਡਾ ਸੁਪਨਾ ਵੈਸੇ ਕੀ ਹੈਗਾ? ਤੁਸੀਂ ਕਿਵੇਂ ਦੀ ਪੜ੍ਹਾਈ ਕਰ ਰਹੇ ਹੋ? ਕਿੰਨੀ ਪੜ੍ਹਾਈ ਕਰਨੀ ਚਾਹੁੰਦੇ ਹੋ?
ਮੈਂ ਪਲੱਸ ਟੂ ਕਰਨਾ ਚਾਹੁੰਦਾ ਹਾਂ।
ਬਸ ਅੱਗੇ ਨਹੀਂ ਪੜ੍ਹਨਾ ਚਾਹੁੰਦੇ ਪਲੱਸ ਟੂ ਤੋਂ ਬਾਅਦ?
ਵੇਖਾਂਗੇ, ਅੱਗੇ ਸੋਚਾਂਗੇ।
ਜੇ
ਸਰਕਾਰ ਤੋਂ ਕੀ ਡਿਮਾਂਡ ਕਰਦੇ ਹੋ ਤੁਸੀਂ, ਜਾਂ ਸ਼੍ਰੋਮਣੀ ਕਮੇਟੀ ਤੋਂ ਜਾਂ ਕਿਸੇ ਹੋਰ ਜਿਹੜੇ ਸਿੱਖ ਹੈਗੇ ਨੇ ਆਪਣੇ, ਕਿਵੇਂ ਦੀ ਮਦਦ ਚਾਹੁੰਦੇ ਹੋ ਤੁਸੀਂ ਉਹਨਾਂ
ਕਿ ਅਗਾਂਹ ਪੜ੍ਹਨਾ ਜਾਂ ਕੀ ਕਰਨਾ?
ਦੱਸ ਦੇ।
ਮੈਂ ਬਾਹਰ ਜਾਣਾ ਚਾਹੁੰਦਾ ਹਾਂ।
ਤੋਂ? ਪੰਜਾਬ ਪੰਜਾਬ ਹੀ ਛੱਡ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਦੁਖੀ ਹੋ ਗਏ ਜਾਂ ਤੁਸੀਂ ਆਪਣਾ ਭਵਿੱਖ ਦੇਖਦੇ ਹੋ ਬਾਹਰ ਤੁਸੀਂ?
ਮੈਂ ਬਾਹਰ ਜਾਣਾ ਵਾ।
ਅਸੀਂ ਬਹੁਤ ਦੁਖੀ ਹਾਂ।
ਹੁਣ ਜਿਵੇਂ ਭੈਣ ਜੀ ਤੁਹਾਡੇ ਬੱਚਾ ਜਿਹੜਾ ਹੈਗਾ, ਤੁਹਾਡਾ ਬੱਚਾ ਵੀ ਕਹਿ ਰਿਹਾ ਵੀ ਉਹਨੂੰ ਉਹਨੇ ਵਿਦੇਸ਼ ਜਾਣਾ, ਪੰਜਾਬ ਦੇ ਵਿੱਚ ਉਹਨਾਂ ਨੇ ਨਹੀਂ ਰਹਿਣਾ। ਉਹ ਬ- ਜਿਹੜਾ ਹੈਗਾ ਵਿਦੇਸ਼ ਉਹਨੇ ਉਹ ਜਾ ਰਿਹਾ ਇਸ ਕਰਕੇ ਵੀ ਉਹਨਾਂ ਨੇ ਉੱਥੇ ਹਾਇਰ ਐਜੂਕੇਸ਼ਨ ਲੈਣੀ ਆ ਜਾਂ ਉਹਨੇ ਆਪਣਾ ਭਵਿੱਖ ਦੇਖ ਰਿਹਾ ਉੱਥੇ, ਜਾਂ ਇੱਥੇ ਦੇ ਸਿਸਟਮ ਨੂੰ ਤੰਗ ਆ?
ਹਾਂਜੀ।
ਇੱਥੋਂ ਦੇ ਸਿਸਟਮ ਤੋਂ ਹੀ ਤੰਗ।
ਦੇਖੋ, ਪਹਿਲੀ ਗੱਲ ਮੈਂ ਕਲੀਅਰ ਕਰ ਦਿਆਂ, ਜੇ ਮੈਂ ਮੁੱਖ ਮੰਤਰੀ ਹੁੰਦਾ, ਮੈਂ ਆਹ ਬੰਦੀ ਸਿੰਘਾਂ ਦਾ ਵੀ ਰਾਹ ਕੱਢ ਦਿੰਦਾ। ਹਰ ਕੰਮ ਡਰ ਕੇ ਨਹੀਂ ਹੁੰਦਾ, ਲਕੀਰ ਖਿੱਚਣੀ ਪੈਂਦੀ ਹੈ। ਸੌ ਚੋਂ ਪਚਾਨਵੇਂ ਦਾ ਬਾਹਰ ਕੱਢ ਦਿਓ, ਪੰਜਾਂ ਨਾਲ ਗੱਲ ਕਰ ਲਾਂਗੇ ਵੀ ਕੋਈ ਨਹੀਂ, ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਨੇੜੇ ਕਰ ਦਿਓ। ਕੋਈ ਵੱਡੇ ਵੱਡੇ ਦਿਨ ਆਉਂਦੇ ਆ, ਮਾਫੀਆਂ ਦੇ ਦਿਓ। ਜਦੋਂ ਤੁਸੀਂ ਉਹ ਗੱਲ ਕਰਨ ਨੂੰ ਹੀ ਤਿਆਰ ਨਹੀਂ, ਤੁਸੀਂ ਕੇਜਰੀਵਾਲ, ਸਿਸੋਦੀਆ ਤੇ ਸੰਜੇ ਸਿੰਘ, ਉਹ ਦਿੱਲੀਓਂ ਅਹਿਮਦ ਸ਼ਾਹ ਅਬਦਾਲੀ ਬਣ ਕੇ ਆ ਜੇ, ਉਹਨੂੰ ਸੌ ਅਬਦਾਲੀਆਂ ਜਿੰਨਾ ਪੰਜਾਬ ਲੁੱਟਣ ਦੀ ਆਗਿਆ ਦੇ ਸਕਦੇ ਆ। ਕੇਜਰੀਵਾਲ ਨੇ ਆਪਦੀ ਕੈਬਨਿਟ 'ਚ ਇੱਕ ਵੀ ਸਿੱਖ ਮੰਤਰੀ ਨਹੀਂ ਬਣਾਇਆ। ਤੁਸੀਂ ਪੰਜਾਬ ਦਾ ਰਾਜ ਹੀ ਉਹਨਾਂ ਨੂੰ ਦੇਤਾ। ਫਿਰ ਮੈਂ ਕਹਿੰਦਾ ਸੋਢੀ ਸਾਹਿਬ, ਜੇ ਬਣਾਇਆ ਉਹ ਕੇਜਰੀਵਾਲ ਤਾਂ ਇੱਕ ਸਿੱਖ ਮੰਤਰੀ ਬਣਾਇਆ, ਦਸ ਸਾਲ ਰਾਜ ਕੀਤਾ, ਕੀ ਗੱਲ ਇਹਨਾਂ ਦੇ ਪਾਂ ਪਈ ਹੈ?
ਇਹਨਾਂ ਨੂੰ ਹੈਜ਼ਾ ਹੋਇਆ
ਮਤਲਬ ਤੁਹਾਡਾ ਕਹਿਣ ਤੋਂ ਭਾਵ ਹੈ ਵੀ ਇਹ ਸਿੱਖਾਂ ਤੋਂ ਨਫ਼ਰਤ ਕਰਦੇ ਆ?
ਪੂਰੀ ਕਰਦੇ ਨਹੀਂ, ਕਰਕੇ ਦਿਖਾਤੀ, ਕਮਾਲ ਕਰਤੀ ਯਾਰ, ਐਡਾ ਵਿਦਵਾਨ ਹੈ ਸੋਢੀ, ਉਹਨੇ ਤਾਂ ਕਰਕੇ ਦਿਖਾਤੀ ਵੀ ਆਹ ਪਏ ਆ ਨਿਹੰਗਾਂ ਦੇ ਡੋਲ ਵਾਂਗੂ ਮਾਂਜੇ, ਸਿੱਖਾਂ ਨੂੰ ਮਾਂਜਿਆ ਔਰ ਤੂੰ ਚੱਕ ਕੇ ਰਾਜ ਦੇਤਾ। ਉਹ ਹਰਿਆਣੇ ਦੇ ਬਾਰਡਰ ਤੇ ਤਲਵੰਡੀ ਸਾਬੋ ਦੇ ਚਾਰ ਪੰਜ ਪਿੰਡਾਂ 'ਚ ਉੱਥੇ ਸਿਸੋਦੀਏ ਦੇ ਨਾਂ ਦਾ ਪੱਥਰ ਲੱਗਿਆ। ਵਾਹ ਮਾਂ ਦੇ ਸ਼ੇਰਾ, ਧਰ ਦਮਦਮਾ ਦੀ ਧਰਤੀ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਛੂਹ, ਤੇ ਉੱਥੇ ਪੱਥਰ ਲੱਗਿਆ ਸਿਸੋਦੀਏ ਦਾ। ਜੇ ਦਸ ਕੁਇੰਟਲ ਦਾਣੇ ਹੋਣ ਚੌਲ, ਇੱਕ ਦਾਣਾ ਵੀ ਸਿਸੋਦੀਏ ਦੀ ਪੰਜਾਬ ਨੂੰ ਸੇਵਾ ਨਹੀਂ।
ਰਮਨ ਸਾਹਿਬ, ਜੇ ਆਪਾਂ ਗੱਲ ਕਰੀਏ ਵਰਿਆਮ ਸਿੰਘ ਦੇ ਪਰਿਵਾਰ ਦੀ, ਕਿਵੇਂ ਦੇਖਦੇ ਹੋ ਤੁਸੀਂ ਉਹਨੂੰ?
ਤੂੰ ਤੁਹਾਨੂੰ ਇਹ ਗੱਲ ਸਭ ਤੋਂ ਪਹਿਲਾਂ ਕਰਨੀ ਚਾਹੀਦੀ ਹੈ, ਲਾਇਓ ਇਹ ਸਭ ਤੋਂ ਪਹਿਲਾਂ। ਲੋਕੋ, ਸਿੰਘ ਸਭਾਵਾਂ, ਚੀਫ ਖਾਲਸਾ ਦੀਵਾਨ, ਉਹ ਸੰਤ ਮਹਾਂਪੁਰਸ਼ ਚਾਰੇ ਪਾਸਿਆਂ ਤੋਂ, ਪੂਰਬ ਪੱਛਮ ਉੱਤਰ ਦੱਖਣ ਪੰਜਾਬ 'ਚ ਜਿੱਥੇ ਜਿੱਥੇ ਹੈਗੇ ਆ, ਦੁਆਬੇ ਤੋਂ ਲੈ ਕੇ ਮਾਲਵਾ, ਮਾਲਵਾ ਤੋਂ ਲੈ ਕੇ ਮਾਝਾ, ਮਾਝੇ ਤੋਂ ਲੈ ਕੇ ਜਾਂ ਮੰਝਕੀ, ਜਾਂ ਇੱਧਰ ਨੂੰ ਰੋਪੜ ਤੋਂ ਤਾਹਾਂ ਤਾਂ ਇੱਧਰ ਨੂੰ ਕਿੱਡੇ ਕਿੱਡੇ ਸੰਤ ਬੈਠੇ ਹੋ, ਕੜੇ ਸੋਨੇ ਦੇ, ਚੋਲੇ ਪਚਵੰਜਾ ਪਚਵੰਜਾ ਸੱਠ ਸੱਠ ਹਜ਼ਾਰ ਦੇ ਆਹ ਫਿਰਦੇ ਆਏ ਸੀ ਅੱਜ ਲੀਰਾਂ ਪਾਈ, ਕਿਰਾਇਆ ਮੈਂ ਦਿੱਤਾ।
ਹੂੰ
ਜੇ ਵਰਿਆਮ ਸਿੰਘ ਨੂੰ ਜੇਲ੍ਹ ਚੋਂ ਮੈਂ ਨਾ ਛੱਡਦਾ, ਕਹਿ ਕੇ ਗਏ ਕਿ ਨਹੀਂ?
ਹੂੰ
ਪੋਤੀ ਨੇ ਵੀ ਕਿਹਾ, ਪੋਤੇ ਨੇ ਵੀ, ਨੂੰਹ ਨੇ ਵੀ, ਔਰ ਰੋਈ ਗਏ ਹੈ।
ਉਹਨਾਂ ਨੇ ਵੀ ਕਿਹਾ।
ਕੀ ਕਹਿ ਕੇ ਗਏ ਹੈ? ਸਾਡੀਆਂ ਲਾਸ਼ ਆਉਂਦੀ। ਮੈਂ ਕਿ ਮੈਂ ਤਾਂ ਸੱਤੀ ਦਿਨ ਨਹੀਂ ਛੱਡਤਾ। ਮੈਨੂੰ ਤਾਂ ਕਿਸੇ ਨੇ ਕਿਹਾ ਕਿ ਵਰਿਆਮ ਸਿੰਘ ਹੈ ਜੇਲ੍ਹ 'ਚ। ਮੈਂ ਕਿਹਾ ਹੈਂ ਵੀ ਤੁਸੀਂ ਐਡੀ ਵੱਡਾ ਸੂਬਾ ਹੈ, ਪੰਜਾਬ ਤੋਂ ਅੱਠ ਗੁਣਾ ਵੱਡਾ, ਮੈਨੂੰ ਕੀ ਪਤਾ ਯੂਪੀ 'ਚ ਕੀ ਕੀ ਹੈ। ਜਦੋਂ ਮੇਰੇ ਨੋਟਿਸ 'ਚ ਆਇਆ ਵੀ ਵਰਿਆਮ ਸਿੰਘ, ਮੈਂ ਕਿਹਾ ਰਾਤ ਨੂੰ ਮੈਂ ਉਹਦੀ ਮਾਂ ਨਾਲ ਬਹੁਤ ਗੱਲ ਕਰਦਾ ਸੀ, ਉਦੋਂ ਜਿਉਂਦੀ ਸੀ। ਮੈਂ ਕਿਹਾ ਬੇਬੇ, ਉਹ ਕਹਿੰਦੀ ਮੇਰੇ ਨਾਲ ਮੁੜ ਕੇ ਨਾ ਗੱਲ ਕਰੀ ਜਿੰਨਾ ਚਿਰ ਜੇਲ੍ਹ ਚੋਂ ਬਾਹਰ ਨਹੀਂ ਕੱਢਦਾ ਗੁਰਸਿੱਖ ਨੂੰ। ਮੈਂ ਦੱਸ ਬੈਠਾ ਨਾ ਵੀ
ਜਦੋਂ ਤੁਸੀਂ ਜ- ਜੇਲ੍ਹ ਮੰਤਰੀ ਬਣੇ ਉਦੋਂ ਤੁਹਾਡੇ ਉਹ ਇਹ ਗੱਲ ਧਿਆਨ ਦੇ ਵਿੱਚ ਆਈ ਹੈ ਜਾਂ ਪਰਿਵਾਰ ਨੇ ਧਿਆਨ 'ਚ ਲਿਆਂਦੀ ਹੈ?
ਨਹੀਂ, ਇਹ ਤਾਂ ਕਿਸੇ ਨੇ ਉਹ ਬੰਦੇ ਨੇ ਕਿਹਾ ਜੇ ਕਿ ਵਰਿਆਮ ਸਿੰਘ ਉਹਦਾ ਵੀ ਦੇਖ ਲਓ।
ਬੰਦੇ ਨੇ।
ਹੁਣ ਤਾਂ ਪੋਲਾ ਜਾ ਕੇ ਮੈਂ ਕਿਹਾ ਕਿੱਥੇ? ਕਹਿੰਦਾ ਬਰੇਲੀ ਹੈ। ਮਾਰਿਆ ਫੋਨ ਬਰੇਲੀ ਦੇ ਸੁਪਰਡੈਂਟ ਜੇਲ੍ਹ ਨੂੰ। ਮੈਂ ਕਿਹਾ ਵਰਿਆਮ ਸਿੰਘ?
ਹੂੰ
ਕਹਿੰਦਾ ਹੈ ਜੀ, ਉਹ ਸਿੱਖ ਹੈ। ਮੈਂ ਕਿਹਾ ਸਿੱਖ? ਹਾਂ ਜੀ, ਉਹ ਪੂਜਾ ਪਾਠ ਕਰਤਾ ਹੈ ਜੋ ਗੁਰੂਬਾਣੀ ਹੈ।
ਹੂੰ
ਤੇ ਮੈਂ ਕਿਹਾ ਫੇਰ? ਕਹਿੰਦਾ ਸਤਾਈਸ ਬਰਸ ਹੋ ਗਏ। ਮੈਂ ਕਿਹਾ ਕੋਈ ਜ਼ਮਾਨਤ? ਕਹਿੰਦਾ ਕੋਈ ਜ਼ਮਾਨਤ ਨਹੀਂ, ਕਭੀ ਬਾਹਰ ਨਹੀਂ ਗਿਆ, ਨੋ ਪੈਰੋਲ। ਮੈਂ ਕਿਹਾ ਆ ਜਾ ਫਿਰ ਇੱਧਰ, ਆ ਗਿਆ ਗੁਰੂ ਦਾ ਸੇਵਕ। ਹੁਣ ਇਹ ਪਰੋਲ ਨਹੀਂ, ਪੱਕਾ ਪਰੋਲ ਹੀ ਜਾਊਗਾ ਬਾਹਰ। ਆ ਹੁਣ ਹਸਪਤਾਲ 'ਚ ਮੈਂ ਜਾ ਕੇ ਖਬਰ ਲੈ ਕੇ ਆਇਆ, ਕੋਈ ਖਬਰ ਨੂੰ ਨਹੀਂ ਗਿਆ। ਕਾਹ ਤੋਂ ਟਾਹਰਾਂ ਮਾਰਦੇ ਆ ਫਲਾਨਿਆਂ ਖਾਲਸਾ ਜੀ ਸਿੱਖਾਂ ਦਾ? ਕਿੱਥੇ ਆ ਸ਼੍ਰੋਮਣੀ ਕਮੇਟੀਆਂ, ਕਿੱਥੇ ਚੀਫ ਖਾਲਸਾ ਦੀਵਾਨ, ਕਿੱਥੇ ਆ ਵੱਡੇ ਵੱਡੇ ਅਰਬਾਂ ਖਰਬਾਂ ਦੇ ਮਾਲਕ? ਮੈਂ ਕੋਈ ਮਿਹਣੇ ਨਹੀਂ ਦਿੰਦਾ, ਪਰ ਭਾਈ ਮੈਂ ਹੁਣ ਲਿਸਟ ਬਣਾ ਰਿਹਾ ਪੰਜਾਬ ਦੀ ਬਰ ਨੂੰ ਬਰਬਾਦੀ ਤੋਂ ਬਚਾਉਣ ਦੇ।
ਪੰਜ ਖਤਰਨਾਕ ਉੱਭਰ ਚੁੱਕੇ ਮੁੱਦੇ ਤੇ ਇਹ ਕਿਵੇਂ ਬਾਈ ਬਾਈ ਮੁੱਦੇ
ਇਹਨਾਂ ਤੋਂ ਮੇਨ ਪੰਜ ਕਿਹੜੇ ਆ ਜਿਹੜੇ ਤੁਸੀਂ ਕਹਿ ਰਹੇ ਹੋ?
ਹਟਾਉਣੇ ਆ। ਦਾਜ ਦਹੇਜ ਲੈਣਾ, ਤਿੰਨ ਤਿੰਨ ਸੌ ਬੰਦੇ ਦੀ ਜਾਨ ਲਿਜਾਣੀ ਤੇ ਗਿਆਰਾਂ ਗਿਆਰਾਂ ਸੌ ਬੋਤਲ ਸ਼ਰਾਬ ਦੀ ਜੱਟ। ਫੇਰ ਪੜ੍ਹਾਈ ਕਰਾਉਣੀ ਨਹੀਂ, ਬੱਚਿਆਂ ਦਾ ਹੈਂਡ ਰਾਈਟਿੰਗ ਹੈ ਹੀ ਨਹੀਂ। ਕਦੇ ਕੋਈ ਇੱਕ ਘਰ ਨਹੀਂ ਜਿਹੜਾ ਜਵਾਕਾਂ ਨੂੰ ਕੁੰਡਾ ਲਾ ਕੇ ਕਵੇ ਕਿ ਭਾਈ ਲਿਖਣ ਦਾ ਪੜ੍ਹਨ ਦਾ ਕੰਮ ਕਰ ਲਾ। ਫੇਰ ਕਿਸੇ ਨੇ ਕਹਿਣਾ ਹੀ ਨਹੀਂ ਪਿੰਡ ਦੀਆਂ ਪੰਚਾਇਤਾਂ ਨੇ ਵੀ ਤਾਂ ਆਪਣੇ ਪਿੰਡ ਦੇ ਆਹ ਤੀਹ ਪੈਂਤੀ ਚ ਮੁੰਡੇ ਕੁੜੀਆਂ ਇੱਧਰ ਆ ਜਾਓ, ਅਸੀਂ ਤੁਹਾਡੀ ਪੰਚਾਇਤ ਹੈ, ਫੈਸ਼ਨ ਫੂਸ਼ਨ ਕਰਨੋਂ ਹਟ ਜਾਓ ਅਤੇ ਇੱਕ ਖੱਬੇ ਸੱਜੇ ਝਾਕਣਾ ਹਟ ਜਾਓ, ਸਿਹਤਾਂ ਬਣਾਓ ਅਤੇ ਭਰਤੀਆਂ 'ਚ ਲਵੋ। ਅਤੇ ਫਿਰ ਮੁੱਖ ਮੰਤਰੀ ਦਾ ਝੱਗਾ ਖਿੱਚ ਕੇ ਕਹਿਣਾ ਆਹ ਜਿਹੜੇ ਚੱਜ ਦੇ ਮੁੰਡੇ ਭਰਤੀ ਕਦੋਂ ਹੋਣਗੇ? ਇਹ ਤੋਂ ਬਿਨਾਂ ਪੜ੍ਹਾਈ ਦੀ ਸਕੂਲਾਂ ਕਾਲਜਾਂ 'ਚ ਜਿਹੜੀ ਪੜ੍ਹਾਈ ਆ ਵਰਲਡ ਲੈਵਲ ਦੀ, ਉਹ ਕਰਾਉਣ ਦਾ ਪ੍ਰਬੰਧ ਕਿੱਥੇ ਹੈ? ਫਿਰ ਜਿੱਥੇ ਹੈਗਾ ਫੀਸਾਂ ਹੈ। ਫਿਰ ਚੀਫ ਖਾਲਸਾ ਦੀਵਾਨ ਅਰਬਾਂ ਰੁਪਈਆ ਕਿਉਂ ਨਹੀਂ ਲਾਉਂਦਾ? ਸ਼੍ਰੋਮਣੀ ਕਮੇਟੀ ਮੈਨੂੰ ਦੱਸ ਦੇਵੇ ਵਰਿਆਮ ਸਿੰਘ ਨੂੰ ਪੈਨਸ਼ਨ ਲਾਈ ਹੈ? ਇਹੋ ਜਿਹੇ ਮੈਂ ਬਾਈ ਤੇਈ ਮੁੱਦੇ ਕੱਢੇ ਆ। ਸਿਹਤ ਕਿਉਂ ਖਰਾਬ ਹੋ ਰਹੀ ਹੈ, ਗਿਆਨ ਕਿਉਂ ਖਰਾਬ ਹੈ, ਬਾਹਰ ਪਸਾਰਾ ਕਿਉਂ ਨਹੀਂ, ਵਿਦੇਸ਼ਾਂ ਰਹਿੰਦੇ ਪੰਜਾਬੀ ਉਹਨਾਂ ਨੂੰ ਜਥੇਬੰਦ ਹੋ ਕੇ ਪੰਜਾਬ ਦਾ ਫਿਕਰ ਕਰਨਾ ਚਾਹੀਦਾ। ਮੈਨੂੰ ਫਿਕਰ ਹੈ, ਕਿਉਂ ਨਹੀਂ ਕਰਦੇ?
ਇਹ ਕਦੋਂ ਤੋਂ ਸਟਾਰਟ ਕਰਨ ਲੱਗੇ ਤੁਸੀਂ ਜਿਹੜੇ ਬਾਈ ਮੁੱਦੇ?
ਨਹੀਂ, ਮੈਂ ਤਾਂ ਬਾਈ ਨੇ ਲਿਸਟ ਬਣਾ ਲਈ ਹੈ। ਨਾਲੇ ਮੈਂ ਤਾਂ ਫਕੀਰੀ ਕਰਨੀ, ਮੈਨੂੰ ਕੀ ਹੈ? ਮੈਂ ਤਾਂ ਮੇਰੇ ਤਾਂ ਗੁਰੂ ਦੀ ਕਿਰਪਾ। ਮੈਨੂੰ ਸ਼ੱਕ ਹੈ ਵੀ ਜਦੋਂ ਸਾਰੇ ਜਾਣੇ ਸੀ ਨਾ ਬਾਦਲ ਅਤੇ ਆਹ ਦੂਜੇ, ਇਹ ਪੈਰੀਂ ਡਿੱਗ ਰਹੇ ਸੀ ਮਹਾਰਾਜ ਦੇ, ਉਹ ਕਹਿੰਦਾ ਪਰੇ ਰਹੋ। ਅਤੇ ਜਦੋਂ ਮੈਂ ਲੱਗਾ ਡਿੱਗਣ ਅਤੇ ਥੋੜ੍ਹਾ ਜਿਹਾ ਪਤਾ ਨਹੀਂ ਕਿਵੇਂ ਆਪ ਅੱਗੇ ਹੋ ਗਏ ਅਤੇ ਮੈਂ ਲੇਟ ਗਿਆ। ਕਿਤੇ ਉਹਨਾਂ ਦੀ ਚੀਚੀ ਮਹਾਰਾਜਾ ਅੱਠਵੇਂ ਪਾਤਸ਼ਾਹ ਦੀ ਮੇਰੇ ਮੱਥੇ ਨੂੰ ਲੱਗ ਗਈ ਚੀਚੀ, ਮੇਰਾ ਕੰਮ ਬਣ ਗਿਆ। ਉਹ ਫੋਟੋ ਲਾਈ ਵੀ ਹੈ ਜਿਹੜਾ ਗੁੰਗੇ ਤੋਂ ਗੀਤਾ ਦੇ ਅਰਥ ਕਰਦਾ। ਅਤੇ ਫਿਰ ਲਾ ਲਿਆ ਜ਼ੋਰ, ਮੈਨੂੰ ਪੰਜਾਬ 'ਚੋਂ ਐਮ ਪੀ ਨਹੀਂ ਬਣਾਇਆ ਅਤੇ ਮੈਂ ਦੋ ਵਾਰੀ ਮਿਨਿਸਟਰ ਨਹੀਂ ਬਣਿਆ ਸੈਂਟਰ 'ਚ। ਲਾ ਲਿਆ ਜ਼ੋਰ ਓਏ ਬਾਦਲ ਨੇ, ਆਉ ਨੇ ਆਉ ਨੇ ਆਉ ਨੇ ਕਰ ਲਓ। ਫਿਰ ਤੁਸੀਂ ਕਿਹਾ ਇਹ ਹੁਣ ਧੱਕੇ ਖਾਊਗਾ। ਅਤੇ ਜਦੋਂ ਮੈਂ ਬਣ ਗਿਆ ਯੂਪੀ 'ਚ ਮੰਤਰੀ ਅਤੇ ਸੁਖਬੀਰ ਪ੍ਰਕਾਸ਼ ਬਾਦਲ ਰੋਟੀ ਖਾਂਦਾ ਸੀ, ਉਹ ਪੁਲਿਸੀਏ ਜਿਹੜੇ ਕੋਲੇ ਖੜ੍ਹੇ ਸੀ ਚਾਰ ਜਾਣੇ, ਉਹ ਕਹਿੰਦਾ ਆਹ ਕੀ ਕਰੀ ਜਾਂਦਾ ਰਾਮੂ ਵਾਲੀਆ? ਕਹਿੰਦਾ ਜੀ ਯੂਪੀ ਦਾ ਮੰਤਰੀ ਬਣ ਗਿਆ। ਕਹਿੰਦਾ ਪਾਣੀ ਲਓ, ਰੋਟੀ ਨਹੀਂ ਲੰਘਦੀ। ਉਹ ਐਂ ਗੁਰੂ ਕਰਾ ਦਿੰਦਾ, ਇਹਨਾਂ ਦਾ ਕੀ ਹੈ ਯਾਰ।